ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹਿਲਾਂ ਤਾਂ ਸਾਰੇ ਮੇਰੇ ਮੁਕਤਸਰ ਵੀਰ ਆ ਨਾ ਜਿਹੜੇ, ਮੈਂ ਬਾਈ ਪਹਿਲਾਂ ਤਾਂ ਵੀਡੀਓ 'ਚ ਕਹਿ ਤਾ ਨਾ ਵੀ ਮੁਕਤਸਰ ਮੇਲੇ ਤੇ ਆਵਾਂਗੇ ਜ਼ਰੂਰ, ਮਾਘੀ ਮੇਲੇ ਤੇ। ਫਿਰ ਬਾਈ ਇੱਕ ਤਾਂ ਨਾਲ ਕੋਈ ਸਾਥ ਨਹੀਂ ਮਿਲਿਆ ਜਾਣੇ ਵਾਲਾ ਨਾ, ਉਹਦੇ ਬਾਅਦ ਇੱਕ ਧੁੰਦ ਬਹੁਤ ਸੀ ਉੱਦਣ ਜਿੱਦਣ ਪ੍ਰੋਗਰਾਮ ਪਹਿਲਾਂ ਮੇਰਾ ਇਕੱਲੇ ਦਾ ਹੀ ਬਣ ਗਿਆ ਤਾ। ਭਜਨ ਬਾਈ ਨੂੰ ਕਿਹਾ, ਕਹਿੰਦਾ ਨਹੀਂ ਯਾਰ ਮੈਨੂੰ ਕੰਮ ਆ। ਫਿਰ ਮੈਂ ਕਿਹਾ ਯਾਰ ਠੰਡ ਬਹੁਤ ਆ, ਧੁੰਦ ਬਾਈ ਬਹੁਤ ਪੈ ਗਈ ਉੱਧਰ ਸਾਡੇ ਏਰੀਏ ਦੇ ਵਿੱਚ ਤਾਂ ਨਾ, ਮੰਨ ਲਓ ਵੀ ਜਮੇ ਮੂਹਰੇ ਨਾ ਕੁਛ ਦਿਖੇ, ਇੰਨੀ ਧੁੰਦ ਪੈ ਗਈ। ਫਿਰ ਮੈਂ ਕਿਹਾ ਯਾਰ ਰਹਿਣ ਦੇ ਯਾਰ, ਵੀ ਯਾਰ ਮਨ ਨਹੀਂ ਮੰਨਦਾ। ਫਿਰ ਸਾਥ ਨਹੀਂ ਮਿਲਿਆ, ਇੱਕ ਤਾਂ ਕੋਈ ਨਾਲ ਵੀ ਸਾਥ ਮਿਲ ਜਾਂਦਾ। ਇੱਕ ਕਹਿੰਦਾ ਦੀਪੂ ਹੈਗਾ ਤਾਂ ਟੱਪਰੀਆਂ ਵਾਲਾ, ਉਹ ਕਹਿੰਦਾ ਚੱਲ ਚੱਲਦੇ ਆ। ਫਿਰ ਜਾਨੂੰ ਹਨੇਰਾ ਬਹੁਤ, ਆਪਣੇ ਦਿਨ ਬਹੁਤ ਚੜ੍ਹ ਗਿਆ ਤਾ, ਗਿਆਰਾਂ ਬਾਰਾਂ ਵੱਜ ਗਏ ਤੇ ਮੈਂ ਕਿਹਾ ਹੁਣ ਯਾਰ ਜਾਂਦਿਆਂ ਨੂੰ ਆਪਾਂ ਨੂੰ ਤਾਂ ਨਾ ਵੀ ਉਰੇ ਤੇ ਦੂਰ ਵੀ ਆ, ਤਿੰਨ ਚਾਰ ਘੰਟੇ ਤਾਂ ਜਾਣ ਨੂੰ ਲੱਗ ਜਾਂਦੇ ਆ। ਫਿਰ ਮੈਂ ਕਿਹਾ ਛੱਡ, ਕੈਂਸਲ ਕਰਤਾ ਤਾ। ਫਿਰ ਉਹਦੇ ਬਾਅਦ ਫਿਰ ਮੈਂ ਕਿਹਾ ਚੱਲ ਮਸ਼ੀਨ ਦੀ ਜਾਲੀ ਬਣਵਾ ਲੈਂਦੇ ਆ, ਜਿਹੜੀ ਇੰਜਣ ਵਾਲੀ ਸੇਫ ਵਾਲੀ ਆ, ਇੰਜਣ ਸੇਫਟੀ ਵਾਲੀ ਆ ਉਹ। ਫਿਰ ਇਹੋ ਜਿਹੀ ਜੀ ਚੱਕਰ 'ਚ ਪਏ, ਉੱਧਰ ਰੀਪਰ ਦਾ ਸੌਦਾ ਹੋ ਗਿਆ, ਸੌ ਰੀਪਰ ਦੇਖਣ ਚੱਲ ਗਏ, ਰੀਪਰ ਦਾ ਬਣ ਗਿਆ ਪਲਾਨ ਵੀ ਲੈ ਲਈਏ ਯਾਰ ਹਨਾ, ਬਾਕੀ ਨਾਲ ਚਲਾਈ ਜਾਵਾਂਗੇ ਨਾ ਬਾਈ, ਜਿੱਥੇ ਮਸ਼ੀਨ ਚੱਲੂ ਉੱਥੇ ਉਹ ਚੱਲੀ ਜਾਊ। ਉਹ ਵੀ ਕਈ ਸਾਲ ਹੋ ਗਏ ਤੈਨੂੰ ਕਹਿੰਦੇ ਨੂੰ ਵੀ ਲਈਏ ਰੀਪਰ, ਚੱਲ ਰੀਪਰ ਚੱਲ, ਉਹ ਵੀ ਕੰਡਾ ਨਿਕਲ ਗਿਆ ਉਹਦਾ ਵੀ। ਬਾਕੀ ਹੁਣ ਟਰਾਲੀਆਂ ਦੀਆਂ, ਟਰਾਲੀਆਂ ਦਾ ਕਮੈਂਟ ਵੀਰਾਂ ਦੇ ਬਹੁਤ ਆਏ ਪਏ ਤੇ ਵੀਡੀਓ ਦੇ ਵਿੱਚ ਆ ਨਾ, ਜਿਹੜੀ ਰੀਪਰ ਵਾਲੀ ਦੇ ਵਿੱਚ, ਉਹਦੇ ਵਿੱਚ ਕਿਹਾ ਤਾ ਵੀ ਬਾਈ ਟਰਾਲੀਆਂ ਦੇਖਿਓ ਜੇ ਕਿਸੇ ਮੇਰੇ ਵੀਰ ਕੋਲ ਹੋਈਆਂ ਤਾਂ। ਮੇਰਾ ਵੀਰ ਕਿਸੇ ਨੇ ਨੰਬਰ ਨਹੀਂ ਪਾਇਆ। ਇੱਕ ਟਰਾਲੀ ਤਾਂ ਚਲੋ ਮਿਲ ਗਈ ਸਾਨੂੰ, ਵਧੀਆ ਮਿਲ ਗਈ ਉਹ ਤਾਂ ਵੀ, ਮੰਨ ਲਓ ਟਰਾਲਾ ਹੀ ਮਿਲ ਗਿਆ ਸਮਝ ਲਓ ਬਾਰਾਂ ਸਾਢੇ ਛੇ ਦਾ, ਡਬਲ ਟਾਇਰ ਆ, ਬਹੁਤ ਸੋਹਣੀ ਟਰਾਲੀ ਆ। ਤੁਹਾਨੂੰ ਦਿਖਾਵਾਂਗੇ ਟਰਾਲੀ ਵੀ ਅੱਜ ਸ਼ਾਇਦ ਲੈਣ ਜਾਈਏ, ਵਧੀਆ ਘੈਂਟ ਟਰਾਲੀ ਆ। ਫਿਰ ਅੱਜ ਲੈਣ ਜਾਣਾ ਤਾਂ ਅੱਜ ਫੋਰਮੈਨ ਦੇ ਮਰਗਤ ਹੋ ਗਈ ਕੋਈ, ਉੱਧਰ ਵਗ ਗਿਆ ਉਹ, ਤਾਂ ਕਰਕੇ ਨਹੀਂ ਗਏ। ਨਹੀਂ ਅੱਜ ਹੁਣ ਦੇਖਦੇ ਹਾਂ ਯਾਰ ਆ ਗਿਆ ਉਹ, ਨਾਲੇ ਤੁਹਾਨੂੰ ਟਰਾਲੀ ਦਿਖਾਵਾਂਗੇ ਬਾਈ। ਟਰਾਲੀ ਮੈਂ ਕਹਿੰਦਾ ਵੀ ਬਹੁਤ ਸੋਹਣੀ ਟਰਾਲੀ ਮਿਲੀ ਆ। ਬਾਕੀ ਤੁਸੀਂ ਦੇਖ ਕੇ ਕਮੈਂਟ ਕਰ ਦੱਸਿਓ ਨਾ ਕਮੈਂਟਾਂ ਦੇ ਵਿੱਚ। ਉਹ ਵੀ ਅੱਜ ਲੈ ਕੇ ਆਉਣੀ ਆ, ਉਹਦੇ ਕਰਕੇ ਦੋ ਤਿੰਨ ਦਿਨ ਆਹ ਠੰਡ ਜੀ ਪੈਣ ਕਰਕੇ ਨਾ ਤੂੜੀ ਵਾਲੇ ਪਹਿਲਾਂ ਰੀਪਰ ਨਹੀਂ, ਚਲੋ ਵੀਡੀਓ ਉਦੋਂ ਦਾ ਪੈ ਗਈ ਸੀ, ਤੇ ਬਾਅਦ ਟਰਾਲੀ ਟਰੂਲੀਆਂ ਦੀ ਵੀਡੀਓ ਭੱਜਦੇ ਫਿਰੀ ਗਏ ਲੱਭਦੇ ਇੱਧਰ। ਰਾਤ ਭਾਰਸੋਂ ਕੋਲੇ ਦੇਖ ਕੇ ਆਇਆ ਟਰਾਲੀ ਇੱਕ, ਉਹ ਗਿਆਰਾਂ ਫੁੱਟੀ ਦੀ ਟਰਾਲੀ, ਥੋੜ੍ਹੀ ਹਲਕੀ ਤੀ। ਮੈਂ ਮਹਾ ਉਹਨੂੰ ਕਿਹਾ ਵੀ ਹਲਕੀ ਕਾਹਨੂੰ ਲੈਣੀ ਆਉਣਾ ਨਾ। ਬਾਕੀ ਬਾਈ ਆਏ ਆ ਬਾਅਦ 'ਚ ਆ ਕੇ ਜਿਵੇਂ ਮਰਜ਼ੀ ਮਿੱਟੀ ਮੁੱਟੀ ਤੇ ਕਿਰਾਏ ਤੇ ਚੱਲਦਾ ਉਹ ਨਾ, ਵੀ ਜਿਵੇਂ ਮਰਜ਼ੀ ਕਿਰਾਏ ਤੇ ਚਲਾਈ ਚੱਲ ਜਾਂ ਕਿਸੇ ਨੂੰ ਪਵਾ ਦੇ ਕਿਰਾਏ ਤੇ। ਬਹੁਤ ਹਾਲਾਂ ਫਿਰ ਤਾਂ ਨਾ ਇੱਕ ਚੀਜ਼ ਜਦ ਆਪਣੇ ਕੋਲ ਹੈਗੀ ਆ ਫਿਰ ਤਾਂ ਖੜ ਖੜਦੀ ਵੀ ਹੈ ਨਹੀਂ, ਉਹਦੇ ਕਰਕੇ ਬਸ ਉੱਧਰ ਵਾਲ ਜੇ ਰਹੇ। ਉਹ ਜਾਲੀ ਦਾ ਕੰਮ ਉੱਦਾਂ ਨਾ ਜਾਲੀ ਐ ਨਾਪ ਤੋਲ ਕੇ ਲੈ ਗਏ ਵੀ ਜਿਹੜੀ ਇੰਜਣ ਵਾਲੀ ਜਾਲੀ ਅੱਜ ਬਣਾਈਏ, ਪੂਰੀਆਂ ਨੇ ਨਾਪ ਲਈ, ਦਿਮਾਗ ਲਗਾ ਲਿਆ ਵੀ ਕਿੱਧਰ ਕਿੱਧਰ ਨੂੰ ਕਿਵੇਂ ਬਣਾਉਣੀ ਆ। ਬਾਕੀ ਹੁਣ ਇੱਕ ਗੱਲ ਤੁਸੀਂ ਦੱਸਿਓ ਬਾਈ ਸਾਰੇ ਮੇਰੇ ਵੀਰ ਆ ਨਾ ਵੀਡੀਓ ਦੇ ਵਿੱਚ ਜਿਹੜੇ ਦੇਖਦੇ ਆ ਆਪਣੇ ਸਬਸਕ੍ਰਾਈਬਰ ਵੀਰ, ਵੀ ਆਪਾਂ ਇੰਜਨ ਵਾਲੀ ਜਾਲੀ ਬਣਾਉਣੀ ਆ ਜਿਹੜੀ, ਉਹਦੇ ਵਿੱਚ ਇੱਕ ਤਾਂ ਗੋਲ ਗਲੀਆਂ ਵਾਲਾ ਝਰਨਾ ਲੱਗਦਾ ਨਾ, ਉਹ ਵੀ ਸੋਹਣਾ ਲੱਗਦਾ। ਇੱਕ ਨਾ ਆਪਣੇ ਬਰਫੀ ਟਾਈਪ ਜਾਲੀ ਜਿਹੀ ਨਹੀਂ ਆਉਂਦੀ, ਜਿਵੇਂ ਆਪਾਂ ਮਕਾਨਾਂ ਦੇ ਵਿੱਚ ਟਾਕੀਆਂ ਟੂਕੀਆਂ ਨੂੰ ਪਾਉਂਦੇ ਆ, ਉਹ ਜਾਲੀ ਬਹੁਤ ਸੋਹਣੀ ਲੱਗੀ ਮੈਨੂੰ। ਪ੍ਰੋਪਰ ਪਿਓਰ ਲੋਹੇ ਦੇ ਵਿੱਚ ਆਉਂਦੀ ਆ, ਉੱਪਰ ਖੜ੍ਹ ਕੇ ਵੀ ਜਾਣੀ ਮੁੱਚਣੇ ਵਾਲੀ ਜਾਲੀ ਨਹੀਂ ਹੈਗੀ, ਜਿਵੇਂ ਮੈਂ ਬਾਕੀਆਂ ਸਪੋਰਟਾਂ ਦਾ ਪੈਂਦੀ ਵਿੱਚ ਨਾ ਉੱਪਰ ਲੰਘਣਾ। ਬਾਕੀ ਜਾਲੀ ਉਦੋਂ ਦੇਖੀ ਤੀ, ਉਹ ਦੇਖ ਕੇ ਜਾਲੀ ਬਸ ਇਹੋ ਜਿਹਾ ਕੰਮ ਅੜਿਆ। ਦੁਕਾਨ ਵਾਲਾ ਕਹਿੰਦਾ ਮੇਰੇ ਕੋਲ ਕੈਂਚੀ ਨਹੀਂ ਵੱਢਣ ਵਾਲੀ, ਗ੍ਰੈਂਡਰ ਉੱਧਰ ਬੰਦੇ ਗਏ ਹੋਏ ਆ, ਬਸ ਉਹ ਇੰਨੀ ਕੁ ਢਿੱਲ ਕਰਕੇ ਜਾਲੀ ਰਹਿ ਗਈ। ਨਹੀਂ ਉਦੋਂ ਜਾਲੀ ਐਨ ਪੂਰੀ ਨਾਪ ਤੋਲ ਕੇ ਲੈ ਗਏ ਤੇ ਵੱਢ ਕੇ ਬਣਾਉਣੀ ਸੀ। ਆਹ ਜਲ ਸਲਾਹ ਜ਼ਰੂਰ ਦਿਓ ਵੀ ਜਿਹੜਾ ਗੋਲ ਗਲੀਆਂ ਵਾਲਾ ਝਰਨਾ ਉਹ ਪਾਈਏ ਕਹਿ ਵੀ ਦੂਜੇ ਹੀ ਜਾਲੀ ਪਾ ਦਈਏ ਗੋਲ ਗਲੀਆਂ ਵਾਲੀ, ਜਾਂ ਬਰਫੀ ਕੱਟ ਵਾਲੀ ਜਾਲੀ ਜੀ ਪਾਈਏ, ਸੋਹਣੀ ਕਿਹੜੀ ਲੱਗੂਗੀ ਇਹ ਜ਼ਰੂਰ ਦੱਸਿਓ ਮੇਰਾ ਵੀਰ ਕਮੈਂਟ ਕਰਕੇ। ਮੈਨੂੰ ਤਾਂ ਵੈਸੇ ਦੋਏ ਸੋਹਣੀਆਂ ਲੱਗੀਆਂ। ਮੈਂ ਕਿਹਾ ਨਹੀਂ ਯਾਰ ਵੀ ਚਲੋ ਮਹਾਰਾਜ ਨੇ ਕੁਛ ਚੰਗਾ ਹੀ ਕਰਿਆ ਨਾ ਜਿਹੜੇ ਟਲਿਆ ਕੰਮ ਉੱਦਣ, ਵੀ ਤੁਹਾਡੀ ਸਲਾਹ ਵੀ ਲੈ ਹੋ ਜੂਗੀ। ਹੁਣ ਸਾਰਿਆਂ ਦਾ ਪਤਾ ਲੱਗ ਜਾਂਦਾ ਨਾ ਵੀਰੇ, ਹਰੇਕ ਦੀ ਆਪਣੀ ਆਪਣੀ ਉਹ ਹੁੰਦੀ ਆ। ਬਾਕੀ ਤੁਹਾਨੂੰ ਪਤਾ ਹੀ ਆ ਜੇ ਵੀ ਜਾਲੀ ਕਰ ਦਾਂਗੇ ਕੱਲ੍ਹ ਨੂੰ, ਨਹੀਂ ਤਾਂ ਪਰਸੋਂ ਨੂੰ, ਪਰਸੋਂ ਨੂੰ ਫਿੱਟ ਕਰ ਦਾਂਗੇ। ਆ ਟਰਾਲੀਆਂ ਨੂੰ ਜਾਲ ਜੂਲ ਵੀ ਲਾਉਣੇ ਆ ਫਿਰ ਇਹਦੇ ਤੇ ਵੀ ਹੁਣ ਤੁਹਾਨੂੰ ਪਤਾ ਲੱਗਣੇ ਆ ਪੰਜ ਛੇ ਦਿਨ। ਬਾਕੀ ਤਿਆਰੀਆਂ ਕਰਦੇ ਆ ਫਿਰ ਹੁਣ ਸੀਜ਼ਨ ਦੀਆਂ ਵੀ। ਮੈਨੂੰ ਪਹਿਲਾਂ ਐਂ ਵੀ ਇਹ ਮਸ਼ੀਨ ਦਾ ਥੋੜ੍ਹਾ ਜਿਹਾ ਕੰਮ ਹੈ ਇਹਦਾ, ਇਹਦਾ ਤਾਂ ਕੀ ਹੋਣਾ ਨਵੀਂ ਦਾ, ਵੀ ਪਹਿਲਾਂ ਦਸ਼ਮੇਸ਼ੋ ਦੇ ਲਾਗੇ ਹੋਈਏ ਆਪਣੀ ਰਾਣੀ ਸੁੰਦਰਾ ਦੇ, ਉਹਦੇ ਕੋਲ ਪਹੁੰਚੀਏ, ਉਹਦਾ ਜੋ ਵੀ ਹੈ ਨਾ ਕੰਮਕਾਰ ਹੋਣੇ ਵਾਲਾ ਉਹਦੇ ਕਰਕੇ ਐਨ ਪੂਰੀ ਤਸੱਲੀ ਉਹਦੀ, ਉਹਨੂੰ ਖੜ੍ਹੀ ਕਰਕੇ ਆਈਏ ਪਹਿਲਾਂ ਤਾਂ, ਵੀ ਕੰਮ ਚੱਲਣ ਤੋਂ ਪਹਿਲਾਂ ਉਹ ਰੈਡੀ ਚਾਹੀਦੀ ਹੈ। ਇਹ ਤਾਂ ਰੈਡੀ ਹੋ ਆ ਨਾ ਬਾਈ, ਇਹ ਤਾਂ ਬਸ ਐਂ ਵੀ ਚਲੋ ਨਹੀਂ ਵੀ ਦੇਖਾਂਗੇ ਤਾਂ ਵੀ ਓਕੇ ਦੀ ਰਿਪੋਰਟ ਆ। ਬਾਕੀ ਐਂ ਵੀ ਬੰਦੇ ਆਪਾਂ ਨੂੰ ਮਿਲ ਗਏ ਸਾਰੇ। ਰਾਜੂ ਆਪਣਾ ਉਹ ਵੀ ਆ ਗਿਆ, ਆਪਣੇ ਕੋਲੇ ਆ ਗਿਆ, ਕਹਿੰਦਾ ਵੀ ਮੈਂ ਚਲਾਉਣੀ ਆ ਮਸ਼ੀਨ। ਮੈਂ ਕਿਹਾ ਕੋਈ ਗੱਲ ਨਹੀਂ, ਤੇਰੀ ਓ ਆ, ਤੇਰੀਆਂ ਹੀ ਆ ਨਾ। ਕਈ ਵੀਰਾਂ ਦੇ ਫੋਨ ਵੀ ਬਹੁਤ ਆਉਂਦੇ, ਵੀਰੇ ਰਾਜੂ ਨੂੰ ਰੱਖ ਨਾਲ, ਰਿਸ਼ਤੇਦਾਰ ਆ ਤੇਰਾ ਹੈ ਨਾ, ਵੀ ਵਧੀਆ, ਨਾਲੇ ਤੈਨੂੰ ਟੈਨਸ਼ਨ ਘਟੂਗੀ। ਹਾਂ ਬਾਈ, ਇਹ ਤਾਂ ਗੱਲ ਹੈਗੀ ਆ ਜ਼ਰੂਰ ਵੀ ਆਪਣੇ ਬੰਦੇ ਤੇ ਨਾ ਤੁਹਾਨੂੰ ਪਤਾ ਹੀ, ਚਲੋ ਬੰਦੇ ਤਾਂ ਮਨੀ ਉਹਨੀ ਆ, ਉਹ ਵੀ ਨਹੀਂ ਵਿਚਾਰੇ ਮਾੜੇ ਹੈਗੇ ਆ ਨਾ ਬਾਈ, ਉਹਨੇ ਵੀ ਬਹੁਤ ਵਧੀਆ ਬੰਦੇ ਨੇ, ਇਮਾਨਦਾਰੀ ਦਾ ਕੰਮ ਕਰਕੇ ਗਿਆ ਆਪਣੇ ਕੋਲ ਉਹ। ਪਰ ਐਤਕੀ ਵੀ ਇੱਕ ਮਸ਼ੀਨ ਤੇ ਤਾਂ ਕਹਿੰਦਾ ਪੁਰਾਣੀ ਦੇ ਤਾਂ ਬਾਈ ਟੈਨਸ਼ਨ ਨਹੀਂ ਲਈ, ਆਇਓ ਕਹੀ ਜਾਂਦਾ, ਕਹਿੰਦਾ ਪੁਰਾਣੀ ਦੀ ਤਾਂ ਟੈਨਸ਼ਨ ਨਹੀਂ ਲਈ ਇੱਕ ਪੈਸੇ ਦੀ ਵੀ, ਵੀ ਤੇਰੀ ਪੁਰਾਣੀ ਮਸ਼ੀਨ ਖੜ੍ਹ ਜੂਗੀ ਜਾਂ ਕੋਈ ਤਕਲੀਫ ਹੋ ਗੱਲ, ਕਿਸੇ ਗੱਲੋਂ ਵੀ ਦਿੱਕਤ ਨਹੀਂ ਆਉਣ ਦਿੰਦੇ। ਮੈਂ ਕਿਹਾ ਚੱਲ ਠੀਕ ਆ, ਉਹ ਵੀ ਸੋਚ ਤੇਰੀ ਵਧੀਆ ਹੈ ਨਾ। ਫਿਰ ਰਾਜੂ ਆ ਗਿਆ, ਮੈਂ ਕਿਹਾ ਦੇਖਦੇ ਹਾਂ ਫਿਰ ਰਾਜੂ ਨੂੰ ਇੱਕ ਮਸ਼ੀਨ ਕਰਾਂਗੇ ਸਾਈਡ 'ਤੇ ਕਿਤੇ ਹੈ ਨਾ। ਇਕੱਠੀਆਂ ਦਾ ਬਾਈ ਤੁਹਾਨੂੰ ਪਤਾ ਹੀ ਆ ਫਿਰ ਜਿੱਥੇ ਕਈ ਵਾਰੀ ਏਰੀਆ ਕੋਈ ਪਿੱਟ ਪੁੱਟ ਜਾਵੇ ਨਾ ਤਾਂ ਥੋੜ੍ਹੀ ਜਿਹੀ ਫਰਕ ਗਿਆ ਹੋਵੇ ਮਸ਼ੀਨ ਦੋ ਚਾਰ ਸੌ ਕਿਲੋਮੀਟਰ ਦਾ, ਉਹਦਾ ਫਾਇਦਾ ਹੋ ਜਾਂਦਾ ਨਾ। ਇਕੱਠੀਆਂ ਤੇ ਐਂ ਵੀ ਇਕੱਠਿਆਂ ਤੇ ਮੈਨੂੰ ਮੌਜ ਆ ਜਾਣੀ। ਚਲੋ ਹੁਣ ਰਾਜੂ ਆ ਗਿਆ, ਮਨੀ ਹੁਣੀ ਹੈਗੇ ਆ, ਵਧੀਆ ਇਮਾਨਦਾਰ ਬੰਦੇ ਆ ਦੋਏ ਮੇਰੇ ਪਰਖੇ ਮਿਲੇ ਆ ਨਾ, ਵੀ ਇਹਨਾਂ ਸਿਰ ਛੱਡ ਕੇ ਕੋਈ ਟੈਨਸ਼ਨ ਨਹੀਂ ਹੈਗੀ। ਬਾਕੀ ਹੁਣ ਦੇਖਦੇ ਆ, ਬਣਾਉਂਦੇ ਆ ਪ੍ਰੋਗਰਾਮ ਇੱਕ ਅੱਧੇ ਦਿਨ 'ਚ। ਮੇਰੀ ਤਾਂ ਸਲਾਹ ਹੀ ਪਹਿਲਾਂ ਜਾ ਕੇ ਰਿਪੇਅਰ ਕਰੇ ਆਈਏ ਦਸ਼ਮੇਸ਼ ਦੀ, ਵੀ ਉਹ ਰੈਡੀ ਖੜ੍ਹੀ ਹੋਊਗੀ, ਉਹਨੇ ਬਾਈ ਟਾਈਮ ਲੈਣਾ ਹੈ ਨਾ ਉਹਦਾ। ਇੱਕ ਤਾਂ ਰੇਡੀਏਟਰ ਪਾਉਣਾ, ਇੱਕ ਦੋ ਇੱਕ ਫੀਟਰ ਵਾਲੀ ਚੈਨ ਪੈਣੀ ਆ ਬਸ, ਕੰਮ ਤਾਂ ਵੈਸੇ ਉਹਦਾ ਹੈ ਨਹੀਂ ਕੋਈ ਜ਼ਿਆਦੇ।
ਮੇਰੀ ਵੀ ਪਹਿਲਾਂ ਉਹਨੂੰ ਰੈਡੀ ਕਰੀਏ ਨਾ, ਜਿਹਨੇ ਇੱਥੇ ਤੱਕ ਲਿਆਨੇ ਆ। ਇਹਨੂੰ ਬਾਅਦ 'ਚ ਹੱਥ ਲਾਈਏ, ਪਹਿਲਾਂ ਉਹਦਾ ਜੋ ਵੀ ਇਹਨੂੰ ਸਮਾਨ ਲਾਉਣਾ, ਜਿਹੜਾ ਵੀ ਮੋਡੀਫਿਕੇਸ਼ਨ ਇਹਦੀ ਹੋਊਗੀ ਉਹਦੀ ਨਾਲ ਹੋਊਗੀ। ਇਹ ਨਹੀਂ ਹੈਗਾ ਵੀ ਇਹਦੀ ਕੱਲੀ ਦੀ ਹੋ ਜੂਗੀ ਨਵੀਂ ਦੀ, ਨਾ ਬਾਈ। ਉਹਨੇ ਕਰਮ ਵਾਲੀ ਨੇ ਨਾ, ਕੋਈ ਲੋਹਾ ਹੀ ਕਰਮ ਵਾਲਾ ਹੁੰਦਾ ਵੀ ਜਿਹੜਾ ਦੇਖੋ ਕਰਮ ਵਾਲੀ ਹੈ ਨਾ, ਮੇਰੇ ਘਰੇ ਆਈ, ਉਹਨੇ ਆਉਣਾ ਤਾਂ ਫੇਰ ਇਹ ਲੈ ਹੋਣੀ ਦੀ, ਨਵੀਂ ਤਾਂ ਪਹਿਲਾਂ ਵੀ ਲੈ ਸਕਦੇ ਸੀ ਨਾ, ਵੀ ਨਹੀਂ। ਜੋ ਕਰਮਾਂ ਦੇ ਵਿੱਚ ਬਾਈ ਲਿਖਿਆ ਨਾ ਘਾਟਾ ਵਾਧਾ, ਜੇ ਘਾਟਾ ਤਾਂ ਘਾਟਾ ਹੀ ਖਾਣਾ, ਜੇ ਵਾਧਾ ਤਾਂ ਵਾਧਾ ਹੀ ਖਾਣਾ, ਬਸ ਉਹ ਬਾਕੀ ਮਿਹਨਤ ਦੀ ਗੱਲ ਹੁੰਦੀ ਆ ਹਨਾ। ਬਾਕੀ ਹੁਣ ਜਾ ਕੇ ਪਹਿਲਾਂ ਵੀ ਪ੍ਰੋਗਰਾਮ ਤਾਂ ਇਹੀ ਵੀ ਰਿਪੇਅਰ ਜਾ ਕੇ ਪਹਿਲਾਂ ਉਹਦੀ ਕਰੀਏ, ਬਾਅਦ 'ਚ ਇਹਨੂੰ ਦੇਖੀਏ। ਬਾਕੀ ਹੁਣ ਦੇਖਦੇ ਆ, ਕਰਦਾ ਗੱਲ ਸਟਾਫ ਮੈਂਬਰ ਗੱਲ ਵੀ ਹੈ ਨਾ, ਵੀ ਉਹਨਾਂ ਦੇ ਵੀ ਸਹਿਮਤੀ ਜ਼ਰੂਰੀ ਆ। ਕੋਈ ਐਵੇਂ ਕੰਮਾਂ ਕਾਰਾਂ ਤੇ ਇਹ ਵੀ ਨਾ ਹੋਵੇ ਵੀ ਯਾਰ ਉਹ ਕਿਤੇ ਕੰਮ ਲੱਗੇ ਹੋਣ, ਉਹਨੂੰ ਹਟਾ ਲਈਏ ਆਪਾਂ, ਫੇਰ ਆ ਕੇ ਬਾਈ ਕੰਮ ਨਹੀਂ ਮਿਲਦਾ। ਮਨੀ ਵਿਚਾਰਾ ਇੱਕ ਨੇ ਕਹਿੰਦਾ ਤਾ, ਕਹਿੰਦਾ ਵੀਰੇ ਮੈਨੂੰ ਪਹਿਲਾਂ ਦੱਸੀ ਪੰਜ ਸੱਤ ਦਿਨ ਵੀ ਜਿੱਦਣ ਮਸ਼ੀਨਾਂ ਤੈਨੂੰ ਜਾਣਾ ਜਾਂ ਰਿਪੇਅਰ ਕਰਨੀ ਆ, ਵੀ ਮੈਂ ਕਹਿੰਦਾ ਗੱਡੀ ਚਲਾਉਣਾ ਕਿਸੇ ਦੀ, ਮੈਂ ਕਿਹਾ ਵੀ ਤੈਨੂੰ ਉੱਦਣ ਹੀ ਚੱਕੂੰਗਾ ਬਾਈ ਜਾਨ। ਮੈਂ ਤੁਹਾਨੂੰ ਇਹ ਵੀ ਕਿਹਾ ਤਾਂ, ਮੈਂ ਕਿਹਾ ਤੂੰ ਰਹਿਣ ਦੇ, ਕੋਈ ਗੱਲ ਨਹੀਂ, ਰਿਪੇਅਰ ਨੂੰ ਕੀ ਉੱਥੇ ਨਾ, ਵੀ ਮੈਂ ਰਾਜੂ ਚੱਲ ਜੂੰਗੇ ਅਸੀਂ ਦੋਵੇਂ ਜਣੇ। ਕਹਿੰਦਾ ਨਾ ਨਾ ਬਾਈ ਰਿਪੇਅਰ ਤਾਂ ਕਹਿੰਦਾ ਮੈਂ ਜਾਊਂਗਾ ਨਾਲੇ। ਮੈਂ ਕਿਹਾ ਕਾਹਨੂੰ ਯਾਰ, ਤੂੰ ਨਾ ਲੱਗਿਆ ਹਾਂ ਟਿਕਾਣੇ, ਉਹੀ ਜਿਹੜੇ ਪੰਜ ਸੱਤ ਦਿਨ ਦਾ ਉੱਧਰ ਲਾਉਣੇ ਆ, ਉਹੀ ਆਪਣਾ ਤੂੰ ਇੱਥੇ ਨਾ ਚਾਰ ਰੁਪਈਏ ਬਣਨਗੇ ਤੇਰੇ ਵੀ। ਉਹ ਵੀ ਬਾਈ ਠੀਕ ਆ, ਬੰਦਾ ਵਿਚਾਰਾ ਕਿਰਾਏ ਤੇ ਰਹਿੰਦਾ ਵੀ। ਮੈਨੂੰ ਐਤਕੀ ਕਹਿੰਦਾ, ਕਹਿੰਦਾ ਬਾਈ ਯਾਰ ਮੇਰਾ ਵੀ ਕਿਤੇ ਜਗ੍ਹਾ ਜੁਗਾ ਦੇਖ ਆਪਣੇ ਏਰੀਏ 'ਚ ਨਾ, ਵਿਸਵੇ ਦੋ ਵਿਸਵੇ ਵੀ ਮੇਰਾ ਕਿਤੇ ਕਰਾ। ਮੈਂ ਕਿਹਾ ਵੀ ਆਹ ਸੀਜ਼ਨ ਲਾ ਲਾ, ਫੇਰ ਤੇਰਾ ਹਨਾ ਇੱਧਰ ਕੋਈ ਦੇਖ ਕੇ ਤੈਨੂੰ ਕਿਰਾਏ ਤੇ ਬਿਠਾਣਾ ਚਾਹੇ ਆਪਣੇ ਲਾਗੇ ਜੀ ਬਿਠਾ ਲੂੰਗਾ। ਇੱਧਰ ਆਇਆ ਬਾਈ ਸਾਡੇ ਏਰੀਏ ਦੇ ਵਿੱਚ ਇੱਕ ਤਾਂ ਜਾਂ ਮਕਾਨਾਂ ਮਕੂਨਾਂ ਦਾ ਕਿਰਾਇਆ ਘੱਟ ਆ, ਹੁਣ ਉੱਥੇ ਸੱਤ ਅੱਠ ਹਜ਼ਾਰ ਰੁਪਈਆ ਦਿੰਦਾ ਉਹ ਮਹੀਨੇ ਦਾ, ਬਹੁਤ ਆ ਬਾਈ ਕਿਰਾਇਆ ਸੱਤ ਅੱਠ ਹਜ਼ਾਰ ਵੀ। ਫਿਰ ਬਿੱਲ ਬਿੱਲ ਆਪਣਾ, ਟੁੱਟ ਬਿਜਲੀ ਦਾ ਬਿੱਲ ਆਪਣਾ, ਟੂਟੀਆਂ ਟਾਟੀਆਂ ਦਾ ਸੌ ਵੀਹ ਪੰਗੇ ਹੀ ਆ। ਮੈਂ ਕਿਹਾ ਤੂੰ ਐਤਕੀ ਸੀਜ਼ਨ ਲਾ ਲਾ ਨਾ, ਵੀ ਗਾਂਹ ਵਾਲਾ ਸੀਜ਼ਨ ਤੇਰਾ ਕੋਈ ਗੱਲ ਨਹੀਂ, ਇੱਧਰ ਤੇਰਾ ਜੁਗਾੜ ਕਿਤੇ ਬਣਾ ਦੇਂਗੇ। ਬਾਕੀ ਮੁਕਤਸਰ ਤੋਂ ਵੀਰਾਂ ਦੇ ਫੋਨ ਬਹੁਤ ਆਏ ਉੱਦਣ, ਵੀਰੇ ਤੂੰ ਪਹੁੰਚਿਆ ਨਹੀਂ, ਕੀ ਗੱਲ ਹੋ ਗਈ? ਮੈਂ ਕਿਹਾ ਯਾਰ ਵੀਰੇ ਸੌਰੀ ਉਹਦੇ ਵਾਸਤੇ ਨਾ, ਵੀਡੀਓ 'ਚ ਕਹਿ ਕੇ ਪਹਿਲਾ ਚਾਂਸ ਆ ਵੀ ਵੀਡੀਓ ਦੇ ਵਿੱਚ ਕਹਿ ਕੇ ਆਪਾਂ ਗਏ ਨਹੀਂ, ਨਹੀਂ ਤਾਂ ਆਪਾਂ ਹਰੇਕ ਜਗ੍ਹਾ ਨਾ ਜਾਈਦਾ, ਕਦੇ ਮਿਸ ਨਹੀਂ ਕਿਤੇ ਵੀ ਕਰਿਆ। ਬਾਕੀ ਕਿ ਦੂਰ ਕਰਕੇ ਥੋੜ੍ਹਾ ਜਿਹਾ ਉਹ ਹੋ ਗਿਆ ਵੀ ਦੂਰ ਆ ਯਾਰ, ਨਹੀਂ ਤਾਂ ਕੋਈ ਗੱਲ ਹੀ ਨਹੀਂ ਤੀ ਹੈਗੀ। ਬਾਕੀ ਇੱਕ ਗੱਲ ਹੋਰ ਬਾਈ ਆਪਣੇ ਹੈ ਨਾ, ਬਹੁਤ ਸਾਰੇ ਵੀਰ ਫੋਨ ਲਾਈ ਜਾਂਦੇ, ਵੀਰੇ ਕਰਤਾਰ ਮਸ਼ੀਨ ਦਵਾ ਦੇ ਯਾਰ, ਉਹ ਦਿੰਦੇ ਨਹੀਂ ਹੈਗੇ। ਵੀਰੇ ਉਹਨਾਂ ਦੀ ਹੋ ਗਈ ਬੁਕਿੰਗ ਫੁੱਲ, ਉਹ ਤਾਂ ਜਿੱਦਣ ਆਪਾਂ ਮਸ਼ੀਨ ਲੈ ਕੇ ਆਏ ਆਪਣੇ ਵਾਲੀ ਹੈ ਨਾ, ਉਹ ਤੋਂ ਪਹਿਲਾਂ ਦੀ ਬੁਕਿੰਗ ਫੁੱਲ ਹੋਈ ਹੋਈ ਆ, ਵੀ ਉਹਨਾਂ ਨੇ ਤਾਂ ਉੱਧਰ ਲਾ ਤੇ ਉੱਥੇ ਨਾ ਲਿਖ ਕੇ ਵੀ ਬੁਕਿੰਗ ਫੁੱਲ ਆ ਕਣਕ ਵਾਲੇ ਸੀਜ਼ਨ ਦੀ। ਬਾਕੀ ਆਏਂ ਆ ਵੀ ਜੇ ਬੁਕਿੰਗ ਫੁੱਲ ਆ ਵੀਰੇ ਨਾ, ਵੀ ਜਿੰਨੀ ਕਹਿ ਦਈਏ ਆਪਾਂ ਹੁਣ ਆਪਾਂ ਹੀ ਲਾ ਲਓ, ਜਾਂ ਕੋਈ ਜੇ ਮੰਨ ਲਓ ਪੰਦਰਾਂ ਸੌ ਮਸ਼ੀਨ ਬੁੱਕ ਆ ਤਾਂ ਪੰਦਰਾਂ ਸੌ ਮਸ਼ੀਨ ਕਦੇ ਵੀ ਵਿਕਦੀ ਨਹੀਂ ਹੁੰਦੀ। ਉਹਦੇ ਵਿੱਚ ਆ ਨਾ ਕੋਈ ਕਿਸੇ ਦਾ ਲੋਨ ਨਹੀਂ ਬਣਿਆ ਜਾਂ ਕਿਸੇ ਦਾ ਪਲਾਨ ਹੀ ਬਦਲ ਗਿਆ, ਬਹੁਤ ਗੱਲਾਂ ਹੋ ਜਾਂਦੀਆਂ ਨਾ। ਆ ਜ਼ਿੰਦਗੀ ਆ, ਕਈ ਵਾਰ ਪੁੱਠੀ ਗੇਮ ਪੈ ਜਾਵੇ, ਕੋਈ ਗੱਲਬਾਤ ਹੋਰ ਹੋ ਜਾਵੇ, ਉਹਦੇ ਕਰਕੇ ਜੇ ਹੁਣ ਹੁਣ ਮਿਲਦੀਆਂ ਕਹਿੰਦੇ ਆ, ਪਰ ਹੁਣ ਡੀਲਰਾਂ ਡੂਲਰਾਂ ਕੋਲ ਜੇ ਤੁਹਾਡੇ ਇੱਧਰ ਖੜੀਆਂ ਕਿਤੇ ਐਮਪੀ ਯੂਪੀ 'ਚ ਜ਼ਿਆਦਾ ਫੋਨ ਆਉਂਦੇ ਆ ਨਾ, ਵੀ ਜੇ ਤੁਹਾਡੇ ਉੱਧਰ ਡੀਲਰਾਂ ਡੂਲਰਾਂ ਕੋਲ ਖੜੀਆਂ ਤਾਂ ਮੇਰਾ ਵੀਰ ਤੁਸੀਂ ਲੈ ਲਓ, ਹਿੰਮਤ ਮਾਰ ਲਓ ਬਸ। ਹੁਣ ਤੇ ਦਸ ਦਿਨ ਨੂੰ ਤਾਂ ਫਿਰ ਵੀਰੇ ਜਮੇ ਹੀ ਹਨਾ ਕੰਮ ਹੋਣ ਲੱਗ ਫਿਰ ਤਾਂ ਝੋਨੇ ਵਾਲੀ ਵੀ ਬੁਕਿੰਗ ਸ਼ੁਰੂ ਹੋਈ ਹੋਈ ਆ, ਉਹਦੇ ਕਰਕੇ ਵੀ ਹੁਣ ਤਾਂ ਇੱਥੇ ਤਾਂ ਬੁਕਿੰਗ ਫੁੱਲ ਆ ਵੀਰੇ। ਕਈ ਵੀਰ ਕਹਿੰਦੇ ਯਾਰ ਬਾਈ ਤੂੰ ਕਰਾ ਦੇ ਤੇਰੀ ਜਾਨ ਵਿਆਹ, ਮੈਂ ਕਿਹਾ ਨਹੀਂ ਵੀਰੇ ਮੇਰੇ ਤਾਂ ਹੁਣ ਵੀ ਹੱਥ ਖੜੇ ਆ ਹਨਾ। ਯਾਰ ਬਾਈ ਕੰਪਨੀ ਦੀ ਮਸ਼ੀਨ ਬੁਕਿੰਗ ਫੁੱਲ ਆ ਨਾ, ਬਣਨੀ ਜਿੱਥੇ ਬਣਨੀ ਹੈ ਉਹਨਾਂ ਨੇ ਹੱਥ ਖੜੇ ਕਰੇ ਪਏ, ਮੈਂ ਉੱਥੇ ਦੱਸੋ ਕੀ ਕਰੂੰਗਾ। ਮੈਂ ਤੁਹਾਡੀ ਸਾਈ ਦਵਾ ਦੇਵਾਂ, ਕੱਲ੍ਹ ਨੂੰ ਤੁਹਾਨੂੰ ਮਸ਼ੀਨ ਨਾ ਮਿਲੇ ਸੀਜ਼ਨ ਦੇ ਵਿੱਚ ਨਾ, ਐਵੇਂ ਤੁਸੀਂ ਮੈਨੂੰ ਗਾਲਾਂ ਕੱਢੋਗੇ ਫਾਲਤੂ ਦੀਆਂ ਵੀ ਉਹਨਾਂ ਦੀ ਬੁਕਿੰਗ ਫੁੱਲ ਆ। ਵੈਸੇ ਹੁਣ ਤਾਂ ਸਾਰੀਆਂ ਕੰਪਨੀ ਦੀ ਬੁਕਿੰਗ ਫੁੱਲੇ ਲੱਗਦੀ ਹੈ ਮੈਨੂੰ। ਵਿਸ਼ਾਲ ਚਾਰ ਸੌ ਪੈਂਤੀ ਦੀ ਫੁੱਲ ਆ, ਉਹਦਾ ਵੀ ਮੈਂ ਦੇਖੀ ਇੱਕ ਵੀਡੀਓ ਜੀ ਹੈ ਨਾ, ਫੁੱਲ ਹੋਈ ਵੀ ਉਹ ਵੀ ਬੁਕਿੰਗ। ਜੇ ਕਿਤੇ ਹੱਥ ਪੈਂਦਾ ਵੀਰੇ ਤਾਂ ਆਪਣਾ ਪਾ ਲਓ, ਹੁਣੇ ਆ ਬਸ ਪੰਜ ਸੱਤ ਦਿਨ ਨੇ, ਪੰਜ ਸੱਤ ਦਿਨ ਤੋਂ ਬਾਅਦ ਤਾਂ ਫਿਰ ਜਮੇ ਹੀ ਕੰਮ ਸਰਕਲ ਟਾਈਟ ਹੀ ਹੋ ਜਾਣਾ, ਕਿ ਹੁਣ ਤਾਂ ਸੀਜ਼ਨ ਬਾਈ ਤੁਹਾਨੂੰ ਪਤਾ ਜਿਹੜੀ ਮਸ਼ੀਨ ਬਾਹਰ ਜਾਣੀ ਆ ਉਹਦਾ ਤਾਂ ਹੁਣ ਸੀਜ਼ਨ ਆ ਫਰਵਰੀ ਦੇ ਐਂਡ 'ਚ ਜਾ ਕੇ ਸੀਜ਼ਨ ਸ਼ੁਰੂ ਹੋ ਜਾਣਾ। ਤਾਂ ਕਰਕੇ ਮੈਂ ਕਹਿੰਦਾ ਵੀ ਮੇਰਾ ਵੀਰ ਮੈਨੂੰ ਫੋਨ ਲਾਉਣਾ ਦਾ ਤੁਸੀਂ ਹੱਥ ਮਾਰ ਲਓ ਕਿਤੇ ਤਾਂ ਬਹੁਤ ਵਧੀਆ ਗੱਲ ਆ। ਬਾਕੀ ਜਿਹਨੇ ਲੈਣੀ ਆ ਨਾ, ਜੇ ਕੋਈ ਪੁਰਾਣੀ ਸ਼ਰਾਣੀ ਮਿਲਦੀ ਆ ਤਾਂ ਹੁਣ ਉਹ ਵੀ ਵਧੀਆ ਮਸ਼ੀਨਾਂ ਦਾ ਯਾਰ ਐਤਕੀ ਮੈਂ ਕਹਿੰਦਾ ਵੀ ਪੰਦਰਾਂ ਮਾਡਲ ਤੋਂ ਥੱਲੇ ਵਾਲੀ ਮਸ਼ੀਨਾਂ ਸਭ ਸੇਲ ਕਰਤੀਆਂ ਲੋਕਾਂ ਨੇ, ਤਾਂ ਹੀ ਬਾਈ ਨਵੀਂ ਮਸ਼ੀਨਾਂ ਦੀ ਐਤਕੀ ਇੰਨੀ ਬੁੱਕਤ ਵੱਧ ਗਈ ਹੈ ਨਾ। ਹਰੇਕ ਕੰਪਨੀ ਦੀ ਮਸ਼ੀਨ ਬਹੁਤ ਵਿਕੀ ਐਤਕੀ, ਮੈਂ ਕਹਿੰਦਾ ਨਵੀਂ ਵਾਲੀ ਤਾਂ ਹਨੇਰੀ ਉਹ ਆ ਗਈ ਐਤਕੀ ਵੀ ਇੰਨੀ ਮਸ਼ੀਨ ਆ। ਬਾਕੀ ਜਿਹੜੇ ਹੁਣ ਕਈ ਬੰਦੇ ਕਹੀ ਜਾਂਦੇ ਮੈਨੂੰ ਬਹੁਤ ਫੋਨ, ਬਾਈ ਯਾਰ ਇੰਨੀਆਂ ਮਸ਼ੀਨਾਂ ਜਾਈ ਜਾਂਦੀਆਂ, ਹਰੇਕ ਕੰਪਨੀ ਕੋਈ ਪੰਦਰਾਂ ਸੌ ਕਹਿੰਦੀ ਆ, ਕੋਈ ਦੋ ਹਜ਼ਾਰ ਕਹਿੰਦੀ ਆ, ਕੋਈ ਅਠਾਰਾਂ ਸੌ ਕਹਿੰਦੀ ਆ, ਕੋਈ ਸਤਾਰਾਂ, ਚੱਲਣੀਆਂ ਕਿੱਥੇ ਆ ਬਾਈ? ਦੇਖੋ ਇਹ ਤਾਂ ਤੁਹਾਡੀ ਹੈਗੀ ਆ ਕਿਸਮਤ ਹਨਾ, ਚਲਾਉਣੇ ਵਾਲਾ ਨਾ ਤਾਂ ਮੈਂ ਆ ਨਾ ਕੋਈ ਹੋਰ ਆ ਹਨਾ, ਇਹਦਾ ਹੱਥ ਹੈਗਾ ਮਾਲਕ ਦੇ, ਜਿਹੜਾ ਆਪਣੇ ਕਰਮਾਂ ਦੇ ਵਿੱਚ ਲਿਖਿਆ ਉਹ ਤਾਂ ਕਿਤੇ ਨਹੀਂ ਗਿਆ, ਜੋ ਕੋਈ ਕਿਸੇ ਨੂੰ ਦੇ ਸਕਦਾ ਹਨਾ, ਨਾ ਕੋਈ ਖੋਹ ਸਕਦਾ। ਬਾਕੀ ਜਿਹੜਾ ਹਨਾ ਕਰਮਾਂ ਦੇ ਵਿੱਚ ਆ ਉਹ ਤਾਂ ਮਿਲੇ ਜਾਣਾ, ਚਾਹੇ ਘਾਟਾ ਹੀ ਹੈ, ਜੇ ਘਾਟਾ ਤਾਂ ਘਾਟਾ ਮਿਲ ਜਾਣਾ, ਵਾਧਾ ਤਾਂ ਵਾਧਾ ਮਿਲ ਜਾਣਾ। ਚਲੋ ਠੀਕ ਆ ਬਾਈ, ਆ ਘੱਟ ਜਾਵੇ ਠੰਡ ਜੀ, ਫਿਰ ਦੇਖਦੇ ਆ ਬਣਾਉਂਦੇ ਆ ਫਿਰ ਪ੍ਰੋਗਰਾਮ ਐਮਪੀ ਦਾ, ਕਰਦੇ ਆ ਫਿਰ ਤਿਆਰੀਆਂ ਜਾਣ ਦੀਆਂ ਇੱਕ ਦੋ ਦਿਨ ਦੇ ਵਿੱਚ। ਬਾਕੀ ਸਟਾਫ ਮੈਂਬਰ ਦਾ ਸਲਾਹ ਕਰਕੇ ਨਾ ਉਹ ਗੱਲ ਵੱਖਰੀ ਹੋਊਗੀ ਵੀ ਕੀ ਕਹਿੰਦੇ ਆ, ਜੇ ਕਿਹਾ ਪਤਾ ਹਫਤਾ ਹੀ ਲਾ ਦੇਣ। ਬਾਕੀ ਰਾਜੂ ਦਾ ਕਹਿੰਦਾ ਵਿਹਲਾ ਹੀ ਆ ਮੈਂ, ਦੱਸੋ ਕਦ ਜਾਣਾ। ਮੈਨੂੰ ਥੋੜ੍ਹਾ ਜਿਹਾ ਮਨੀ ਦਾ ਹੀ ਆ ਨਾ ਵੀ ਯਾਰ ਕਾਹਨੂੰ ਵਧੀਆ ਕੰਮ ਲੱਗਿਆ। ਬਾਕੀ ਬਚਿੱਤਰ ਆ, ਉਹ ਤਾਂ ਕਰਨਾਟਕਾ ਦੇ ਵਿੱਚ ਚੱਲਦਾ ਹੀ ਆ, ਉਹਨੂੰ ਵੀ ਅੱਜ ਲਾਉਣਾ ਫੋਨ, ਪੁੱਛਦਾ ਉਹਦਾ ਹਾਲ ਚਾਲ ਵੀ ਵੀ ਕਦੋਂ ਦਾ ਪ੍ਰੋਗਰਾਮ ਕਰੀਏ। ਚਲੋ ਠੀਕ ਹੈ ਜੀ, ਮਿਲਦੇ ਆ। ਅੱਜ ਦੀ ਵੀਡੀਓ ਸਾਡੀ ਇੱਥੇ ਦੀ, ਮੈਂ ਕਿਹਾ ਖਾਲੀ ਕਾਹਨੂੰ ਛੱਡਣਾ ਅੱਜ ਦਾ ਦਿਨ ਨਾ, ਵੀ ਪਾ ਦਈਏ ਯਾਰ, ਬਹੁਤ ਫੋਨ ਆਉਣ ਲੱਗ ਜਾਂਦੇ ਜਦੇ ਬਾਈ ਕੀ ਗੱਲ ਹੋ ਗਈ ਵੀਡੀਓ ਨਹੀਂ ਪਾਈ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।